ਤੇ ਜੇ ਸਾਡੀ ਖਬਰ ਇਹ ਚੰਗੀ ਲੱਗੇ ਤਾਂ ਇਸ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ।
ਸਾਲ ਡੇਢ ਸਾਲ ਹੋ ਗਿਆ ਕਿ ਆਪਰੇਸ਼ਨ ਲੋਟਸ ਹੋ ਰਿਹਾ ਹੈ ਜੀ, ਸਾਡੇ ਐਮਐਲਏ ਮਗਰ ਬੀਜੇਪੀ ਵਾਲੇ ਫਿਰਦੇ ਆ, ਉਦੋਂ ਗੱਲ ਕੋਈ ਨਹੀਂ ਸੀ, ਇਹਨਾਂ ਨੇ ਸਿਰਫ ਡਰਾਮਾ ਕੀਤਾ ਸੀ। ਜਿਵੇਂ ਕੱਲ ਕੇਜਰੀਵਾਲ ਸਾਹਿਬ ਨੇ ਪਰਸੋਂ ਦਿੱਲੀ ਚ ਰੌਲਾ ਪਾਇਆ ਸੀ ਕਿ ਇੱਥੇ ਵੀ ਜੀ ਆਪਰੇਸ਼ਨ ਲੋਟਸ ਹੋ ਰਿਹਾ, ਕੋਈ ਗੱਲ ਨਹੀਂ ਬਾਤ ਨਹੀਂ, ਉਹ ਲੋਕਾਂ ਨੇ ਸਭ ਲੋਟਸ ਕਰਤਾ। ਤੇ ਸਭ ਤੋਂ ਵੱਧ ਇਹਨਾਂ ਨੇ ਆਪਦੇ ਵਰਕਰਾਂ ਦੀ ਬੇਕਦਰੀ ਕੀਤੀ ਹੈ। ਤੇ ਇਸ ਕਰਕੇ ਕੇਜਰੀਵਾਲ ਤਾਂ ਪਤਾ ਨਹੀਂ ਕਿੰਨੇ ਵੋਟਾਂ ਤੇ ਆ ਰਿਹਾ, ਇਹਨਾਂ ਦਾ ਹਾਲ ਦੇਖਿਓ ਕੀ ਹੁੰਦਾ, ਯਾਦ ਰੱਖਿਓ ਮੇਰੀ ਗੱਲ। ਹੋ ਸਕਦਾ ਹੁਣ ਕਿਉਂਕਿ ਭਾਜਪਾ ਵਾਲੇ ਇਹਨਾਂ ਨੂੰ ਸਮਝਦੇ ਆ, ਹੋ ਸਕਦਾ ਉਹ ਹੁਣ ਇੱਥੇ ਇਹਨਾਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰਨ ਪੰਜਾਬ ਵਿੱਚ। ਇੱਥੇ ਸੀਐਮ ਸਾਹਿਬ ਕਹਿੰਦੇ ਸੀ ਕਿ ਗੋਰੇ ਆ ਕੇ ਬਾਹਰੋਂ ਨੌਕਰੀਆਂ ਕਰਿਆ ਕਰਨੀ, ਤੇ ਹੁਣ ਤੁਸੀਂ ਦੇਖ ਲਓ ਬਾਹਰੋਂ ਕਿਵੇਂ ਜਹਾਜ਼ ਭਰ ਭਰ ਕੇ ਪੰਜਾਬੀਆਂ ਦੇ ਵਾਪਸ ਆ ਰਹੇ ਆ। ਆਉਣ ਵਾਲੇ ਸਮੇਂ 'ਚ ਕਾਂਗਰਸ ਦਿੱਲੀ ਵਿੱਚ ਤਕੜੀ ਹੋਏਗੀ ਤੇ ਆਮ ਆਦਮੀ ਪਾਰਟੀ ਹੋਰ ਥੱਲੇ ਜਾਏਗੀ। ਇਹ ਹੋਰ ਸਾਲ ਤਾਈਂ ਦੇਖ ਲਓ, ਜਿੰਨੇ ਪੰਜਾਬ 'ਚ ਤੁਹਾਨੂੰ ਵੱਡੇ ਤੋਂ ਵੱਡੇ ਲੱਗਦੇ ਆ ਨਾ, ਇਹ ਕੋਈ ਲੱਭਿਆ ਨਹੀਂ ਇੱਥੇ ਹੁਣ। ਅੱਜ ਗੱਲ ਮੇਰੀ ਯਾਦ ਰੱਖਿਓ। ਆ ਪਿਛਲੇ ਤਿੰਨ ਸਾਢੇ ਤਿੰਨ ਸਾਲ ਤਾਂ ਕੇਜਰੀਵਾਲ ਨੇ ਪੰਜਾਬ ਦੇ ਜਹਾਜ਼ ਨਹੀਂ ਟਿਕਣ ਦਿੱਤੇ, ਪੈਸਾ ਪੰਜਾਬ ਦਾ ਤੇ ਜਹਾਜ਼ ਕੇਜਰੀਵਾਲ ਹੋਰੀ ਵਰਤੀ ਗਏ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਹੋ ਸਕਦਾ ਪੰਜਾਬ ਦੀ ਇਲੈਕਸ਼ਨ ਤੋਂ ਪਹਿਲਾਂ ਛੇ ਮਹੀਨੇ ਸਾਲ ਮਾਵਾਂ ਭੈਣਾਂ ਨੂੰ ਕੁਝ ਨਾ ਕੁਝ ਦੇਣ ਦੀ ਕੋਸ਼ਿਸ਼ ਕਰਨ, ਕਿਉਂਕਿ ਇਹਨਾਂ ਨੂੰ ਪਤਾ, ਇਹਨਾਂ ਨੇ ਦੇਖ ਲਿਆ ਕਿ ਦਿੱਲੀ 'ਚ ਲੋਕਾਂ ਨੇ ਇਹਨਾਂ ਦਾ ਕੀ ਹਾਲ ਕੀਤਾ। ਪਰ ਇਹੋ ਜਿਹੇ ਜਿਹੜੇ ਧੋਖੇਬਾਜ਼ ਸੱਜਣ ਹੈ, ਜਿਹੜੇ ਗਰੰਟੀ ਤਾਂ ਪੰਜ ਸਾਲ ਦੀ ਦਿੰਦੇ ਆ ਤੇ ਫਿਰ ਵੋਟਾਂ ਦੇਖ ਕੇ ਅਖੀਰਲੇ ਛੇ ਮਹੀਨੇ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆ, ਇਹਨਾਂ ਨੂੰ ਪੰਜਾਬੀਏ ਪਛਾਣ ਪੰਜਾਬੀਓ ਪਛਾਣੋ, ਇਹਨਾਂ ਦੀਆਂ ਗੱਲਾਂ ਨੂੰ ਹੁਣ ਛੱਡ ਦਿਓ। ਇਹ ਗੱਲਾਂ ਕਰਦੇ ਸੀ ਸਰਦਾਰ ਭਗਤ ਸਿੰਘ ਦੀਆਂ ਤੇ ਇਹਨਾਂ ਦੇ ਕੰਮ ਨਿਕਲੇ ਤੁਸੀਂ ਦੇਖ ਹੀ ਲਿਆ ਕਿਹੋ ਜਿਹੇ। ਇਹ ਤਾਂ ਚਾਹੁੰਦੇ ਆ ਕਿ ਅਸੀਂ ਹਰੇਕ ਬੰਦੇ ਨੂੰ ਗੱਪਸ਼ਪ ਮਾਰ ਕੇ, ਹਰੇਕ ਬੰਦੇ ਨਾਲ ਵੱਡੇ ਤੋਂ ਵੱਡੇ ਵਾਅਦੇ ਕਰਕੇ ਤੇ ਠੱਗੀਏ ਤੇ ਕਿਵੇਂ ਨਾ ਕਿਵੇਂ ਅਸੀਂ ਆਪਦੀ ਸਰਕਾਰ ਬਣਾਈਏ। ਸੋ ਮੇਰਾ ਤਾਂ ਪੰਜਾਬੀਆਂ ਨੂੰ ਬੇਨਤੀ ਹੈ ਕਿ ਜਿਵੇਂ ਦਿੱਲੀ ਵਾਲਿਆਂ ਨੇ ਇਹਨਾਂ ਨੂੰ ਪਛਾਣ ਕੇ ਨਕਾਰਿਆ, ਤੇ ਤੁਸੀਂ ਇਹਨਾਂ ਨੂੰ ਇਹਨਾਂ ਦੀਆਂ ਗੱਲਾਂ 'ਚ ਆ ਕੇ ਹੁਣ ਤਿੰਨਾਂ ਸਾਲਾਂ ਤੋਂ ਇਹਨਾਂ ਦਾ ਸੰਤਾਪ ਭੋਗ ਰਹੇ ਹੋ। ਆਉਣ ਵਾਲੇ ਸਮੇਂ 'ਚ ਉਵੇਂ ਹੀ ਤਗੜੇ ਹੋ ਕੇ ਇਹਨਾਂ ਨੂੰ ਨਕਾਰੀਏ ਤਾਂ ਕਿ ਪੰਜਾਬ ਨੂੰ ਮੁੜ ਤੋਂ ਵਿਕਾਸ ਦੀਆਂ ਲੀਹਾਂ ਤੇ ਹਰੇਕ ਵਰਗ ਦੇ ਫਾਇਦੇ ਵਾਲੇ ਪਾਸੇ ਲੈ ਕੇ ਜਾਈਏ।
ਪੰਜਾਬ ਤੇ ਅਸਰ ਕੀ ਪੈਣ ਵਾਲਾ ਦਿੱਲੀ ਦੇ ਨਤੀਜਿਆਂ ਨੂੰ ਲੈ ਕੇ ਪੰਜਾਬ ਦੀ ਸਿਆਸਤ ਤੇ?
ਅੱਜ ਤੋਂ ਕੁਝ ਮਹੀਨੇ ਪਹਿਲਾਂ ਤਾਂ ਇਹਨਾਂ ਨੇ ਡਰਾਮਾ ਕੀਤਾ ਸੀ, ਮਹੀਨਾ ਨਹੀਂ ਕਈ ਸਾਲ ਤੋਂ ਸਾਲ ਡੇਢ ਸਾਲ ਹੋ ਗਿਆ ਕਿ ਆਪਰੇਸ਼ਨ ਲੋਟਸ ਹੋ ਰਿਹਾ ਹੈ ਜੀ, ਸਾਡੇ ਐਮਐਲਏ ਮਗਰ ਬੀਜੇਪੀ ਵਾਲੇ ਫਿਰਦੇ ਆ। ਉਦੋਂ ਗੱਲ ਕੋਈ ਨਹੀਂ ਸੀ, ਇਹਨਾਂ ਨੇ ਸਿਰਫ ਡਰਾਮਾ ਕੀਤਾ ਸੀ। ਜਿਵੇਂ ਕੱਲ ਕੇਜਰੀਵਾਲ ਸਾਹਿਬ ਨੇ ਪਰਸੋਂ ਦਿੱਲੀ ਚ ਰੌਲਾ ਪਾਇਆ ਸੀ ਕਿ ਇੱਥੇ ਵੀ ਜੀ ਆਪਰੇਸ਼ਨ ਲੋਟਸ ਹੋ ਰਿਹਾ, ਕੋਈ ਗੱਲ ਨਹੀਂ ਬਾਤ ਨਹੀਂ, ਉਹ ਲੋਕਾਂ ਨੇ ਸਭ ਨੋਟਿਸ ਕਰਤਾ। ਸੋ ਇਸ ਕਰਕੇ ਹੋ ਸਕਦਾ ਹੁਣ, ਕਿਉਂਕਿ ਭਾਜਪਾ ਵਾਲੇ ਇਹਨਾਂ ਨੂੰ ਸਮਝਦੇ ਆ, ਹੋ ਸਕਦਾ ਉਹ ਹੁਣ ਇੱਥੇ ਇਹਨਾਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰਨ ਪੰਜਾਬ ਵਿੱਚ, ਕਿਉਂਕਿ ਪੰਜਾਬ ਹਰੇਕ ਪਾਸਿਓਂ ਸਭ ਤੋਂ ਵੱਡੀ ਫਿਕਰ ਵਾਲੀ ਗੱਲ ਇਹ ਹੈ ਕਿ ਲਾਅ ਐਂਡ ਆਰਡਰ ਪੰਜਾਬ ਦਾ ਬਹੁਤ ਮਾੜਾ ਹਾਲ ਹੈ, ਬਹੁਤ ਮਾੜਾ ਹਾਲ ਹੈ, ਤੇ ਡਰੱਗਸ ਦਾ ਬਹੁਤ ਮਾੜਾ ਹਾਲ ਹੈ ਪੰਜਾਬ ਵਿੱਚ। ਇੱਥੇ ਸੀਐਮ ਸਾਹਿਬ ਕਹਿੰਦੇ ਸੀ ਕਿ ਗੋਰੇ ਆ ਕੇ ਬਾਹਰੋਂ ਨੌਕਰੀਆਂ ਕਰਿਆ ਕਰਨੀ, ਤੇ ਹੁਣ ਤੁਸੀਂ ਦੇਖ ਲਓ ਬਾਹਰੋਂ ਕਿਵੇਂ ਜਹਾਜ਼ ਭਰ ਭਰ ਕੇ ਪੰਜਾਬੀਆਂ ਦੇ ਵਾਪਸ ਆ ਰਹੇ ਆ। ਸੋ ਇਸ ਕਰਕੇ ਮੇਰੀ ਮੈਨੂੰ ਜੋ ਲੱਗਦਾ, ਜਿਹੜੀ ਤੁਸੀਂ ਸਵਾਲ ਕੀਤਾ ਕਿ ਜਲਦ ਹੋ ਸਕਦਾ ਪੰਜਾਬ ਵਿੱਚ ਵੀ ਕੋਈ ਸਿਆਸੀ ਵੱਡਾ ਧਮਾਕਾ ਹੋਵੇ।
ਚਲੋ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਸਾਹਮਣੇ ਆ ਰਹੀ ਹੈ ਵੀ
ਕਾਂਗਰਸ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ? ਕਾਂਗਰਸ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ ਦਿੱਲੀ ਵਾਲੀ?
ਦੇਖੋ, ਕਾਂਗਰਸ ਦੀ ਥਾਂ ਉੱਥੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਨੇ ਲੈ ਲਈ ਸੀ। ਅਸਲ ਜਿਹੜੀ ਸਹੀ ਡਿਵੈਲਪਮੈਂਟ ਦਿੱਲੀ ਦੀ ਕੀਤੀ ਸੀ ਉਹ ਸ਼ੀਲਾ ਦੀਕਸ਼ਿਤ ਜੀ ਵੇਲੇ ਪੰਦਰਾਂ ਸਾਲ ਹੋਈ ਸੀ। ਜੋ ਦਿੱਲੀ ਦੀ ਦਿੱਖ ਬਣੀ ਸੀ, ਦਿੱਲੀ ਨੂੰ ਸਹੂਲਤਾਂ ਮਿਲੀਆਂ ਸੀ, ਉਹਨਾਂ ਨੇ ਕੀਤਾ ਸੀ। ਉਦੋਂ ਐਂ ਹੀ ਇਹਨਾਂ ਨੇ ਬਦਲਾਵ ਦਾ ਨਾਅਰਾ ਦੇ ਕੇ, ਵੱਡੀਆਂ ਵੱਡੀਆਂ ਗੱਲਾਂ ਕਰਕੇ, ਵੱਡੇ ਵੱਡੇ ਵਾਅਦੇ ਦਿਖਾ ਕੇ, ਲੋਕਾਂ ਨੂੰ ਮਗਰ ਲਾ ਕੇ ਤੇ ਆ ਪਿਛਲੇ ਦਸ ਸਾਲ ਗੁੰਮਰਾਹ ਕਰਕੇ ਰੱਖੇ। ਹੁਣ ਲੋਕਾਂ ਨੇ ਪਛਾਣਿਆ। ਮੈਂ ਸਮਝਦਾ ਕਿ ਹੁਣ ਆਉਣ ਵਾਲੇ ਸਮੇਂ 'ਚ ਕਾਂਗਰਸ ਦਿੱਲੀ ਵਿੱਚ ਤਕੜੀ ਹੋਏਗੀ ਤੇ ਆਮ ਆਦਮੀ ਪਾਰਟੀ ਹੋਰ ਥੱਲੇ ਜਾਏਗੀ, ਕਿਉਂਕਿ ਸਾਡਾ ਆਲਮੋਸਟ ਜਿਹੜਾ ਸੈਕੂਲਰ ਵੋਟ ਬੈਂਕ ਆ ਉਹ ਅਸੀਂ ਇਹਨਾਂ ਨਾਲ ਸ਼ੇਅਰ ਕਰਦੇ ਹਾਂ ਤੇ ਲੋਕਾਂ ਨੇ ਇਹਨਾਂ ਨੂੰ ਦੇਖ ਲਿਆ ਤੇ ਉਹ ਜ਼ਰੂਰ ਆਉਣ ਵਾਲੇ ਸਮੇਂ 'ਚ ਦਿੱਲੀ ਵਿੱਚ ਕਾਂਗਰਸ ਅੱਗੇ ਨਾਲੋਂ ਤਕੜੀ ਹੋਏਗੀ।
ਢਿੱਲੋਂ ਸਾਹਿਬ, ਜਿਵੇਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਤਾ ਲੱਗਿਆ ਹੈ ਵੀ ਜਿਹੜੀ ਹਜ਼ਾਰ ਹਜ਼ਾਰ ਇਹਨਾਂ ਨੇ ਪੈਨਸ਼ਨ ਦੇਣੀ ਸੀ ਬੀਬੀਆਂ ਨੂੰ, ਉਹ ਵੀ ਲਾਗੂ ਕਰਨੀ ਆ, ਔਰ ਜਿੰਨੇ ਕੱਚੇ ਕੰਮ ਆ ਉਹਨਾਂ ਨੂੰ ਪਰਮਾ ਪਰਮਾਨੈਂਟ ਕੀਤਾ ਜਾ ਰਿਹਾ, ਪੱਕੇ ਕਰਨਗੇ। ਉਸ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ? ਹੋ ਸਕਦਾ ਪੰਜਾਬੀ ਇਹਨਾਂ ਦੇ ਨਾਲ ਤੁਰ ਜਾਣ ਫਿਰ ਆਉਣ ਵਾਲੇ?
ਦੇਖੋ, ਮੇਰੀ ਗੱਲ ਸਮਝੋ, ਇਹ ਫਸੇ ਵੇ ਹੋ ਸਕਦਾ ਕਰਜ਼ਾ ਲੈ ਕੇ ਇਹੋ ਜਿਹੇ ਕੰਮ ਕਰਨ ਦੀ ਕੋਸ਼ਿਸ਼ ਕਰਨ ਜਿਹੜਾ ਤੁਸੀਂ ਕਹਿ ਰਹੇ ਹੋ। ਪਰ ਪਹਿਲੀ ਗੱਲ ਤਾਂ ਮੈਨੂੰ ਇਹ ਸਮਝਾਓ ਕਿ ਚਾਰ ਸਾਲ ਸਾਢੇ ਤਿੰਨ ਸਾਲ ਦਿੱਤਾ ਕੁਝ ਨਹੀਂ, ਅਖੀਰ ਸਿਰਫ ਆਪਦੀ ਇਲੈਕਸ਼ਨ ਦੇਖ ਕੇ, ਉਹ ਵੀ ਕਰਜ਼ਾ ਲੈ ਕੇ ਪੰਜਾਬ ਦੇ ਸਿਰ ਤੇ ਪੰਜਾਬੀਆਂ ਦੇ ਸਿਰ ਤੇ, ਤੇ ਤੁਹਾਨੂੰ ਦੇਣਗੇ। ਇਹਦਾ ਮਤਲਬ ਪੰਜਾਬੀਆਂ ਨੂੰ ਸਮਝਣ ਦੀ ਲੋੜ ਹੈ। ਇੱਧਰਲੇ ਹੱਥ ਦੇਣਾ ਤੇ ਉਧਰਲੇ ਹੱਥ ਲੈਣਾ। ਕਰਜ਼ਾ ਕਿਤੇ ਚੜ੍ਹਨਾ? ਪੰਜਾਬ ਤੇ, ਪੰਜਾਬੀਆਂ ਤੇ। ਆਪਦੀ ਜੁੱਤੀ ਆਪਦਾ ਸਿਰ। ਸੋ ਇਸ ਕਰਕੇ ਪਛਾਣਨ ਦੀ ਲੋੜ ਹੈ ਇਹਨਾਂ ਦੀਆਂ ਝੂਠੀਆਂ ਗੱਲਾਂ। ਇਹ ਜਿਵੇਂ ਪੰਜਾਬ ਨੂੰ ਉਜਾੜਨ ਲੱਗੇ, ਅੱਜ ਦੇਖ ਲਓ ਇਹਨਾਂ ਨੇ ਤਿੰਨ ਸਵਾ ਤਿੰਨ ਸਾਲਾਂ 'ਚ ਕਰਜ਼ਾ ਕਿੱਥੋਂ ਕਿੱਥੇ ਲੈ ਗਏ। ਜਿਵੇਂ ਪੰਜਾਬ ਨੂੰ ਉਜਾੜਨ ਲੱਗੇ ਆ, ਆ ਪਿਛਲੇ ਤਿੰਨ ਸਾਢੇ ਤਿੰਨ ਸਾਲ ਤਾਂ ਕੇਜਰੀਵਾਲ ਨੇ ਪੰਜਾਬ ਦੇ ਜਹਾਜ਼ ਨਹੀਂ ਟਿਕਣ ਦਿੱਤੇ। ਪੈਸਾ ਪੰਜਾਬ ਦਾ ਤੇ ਜਹਾਜ਼ ਕੇਜਰੀਵਾਲ ਹੋਰੀ ਵਰਤੀ ਗਏ। ਸੋ ਇਸ ਕਰਕੇ ਪੰਜਾਬੀਆਂ ਨੂੰ ਸਮਝਣ ਦੀ ਲੋੜ ਹੈ। ਮੈਂ ਤਾਂ ਹੀ ਬੇਨਤੀ ਕਰ ਰਿਹਾ ਕਿ ਇਹ ਆਪਦੀ ਜੁੱਤੀ ਆਪਦਾ ਸਿਰ ਬਚਾ ਰੱਖੋ।
ਸਾਹਿਬ, ਇਹਦੇ ਵਿੱਚ ਸਾਹਿਬ, ਇਹ ਕਿਹਾ ਕਿ ਕੇਜਰੀਵਾਲ ਖੁਦ ਜਿਹੜੇ ਇਹਦੇ ਪਾਰਟੀ ਸੁਪਰੀਮੋ ਨੇ, ਖੁਦ ਆਪਦੀ ਜਿਹੜੀ ਚੋਣ ਤੋਂ ਹਾਰ ਚੁੱਕੇ ਨੇ ਇਸ ਵਾਰ।
ਮੈਂ ਇੱਕ ਬੇਨਤੀ ਕਰਾਂ, ਇਹ ਹੋਰ ਸਾਲ ਤਾਂ ਹੀ ਦੇਖ ਲਓ, ਜਿੰਨੇ ਪੰਜਾਬ 'ਚ ਤੁਹਾਨੂੰ ਵੱਡੇ ਤੋਂ ਵੱਡੇ ਲੱਗਦੇ ਆ ਨਾ, ਇਹ ਕੋਈ ਲੱਭਿਆ ਨਹੀਂ ਸੀ ਹੁਣ। ਅੱਜ ਗੱਲ ਮੇਰੀ ਯਾਦ ਰੱਖਿਓ, ਇਹਨਾਂ 'ਚੋਂ ਇੱਕ ਨਹੀਂ ਜਿੱਤਦਾ, ਅੱਜ ਮੇਰੇ ਤੋਂ ਲਿਖ ਕੇ ਲੈ ਜਾਓ, ਕਿਉਂਕਿ ਇਹਨਾਂ ਨੇ ਲੋਕਾਂ ਦਾ ਤਾਂ ਕੰਮ ਕੀਤਾ ਨਹੀਂ ਕੋਈ ਵੀ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ, ਤੇ ਸਭ ਤੋਂ ਮਾੜੀ ਇਹਨਾਂ ਨੇ ਆਪਦੇ ਵਰਕਰਾਂ ਦੀ ਦੁਰਦਸ਼ਾ ਕੀਤੀ ਹੈ। ਵਰਕਰ ਵਿਚਾਰੇ ਇਹਨਾਂ ਦੇ ਦਰ ਦਰ ਧੱਕੇ ਖਾ ਕੇ ਉਹਨਾਂ ਨੇ ਇਹਨਾਂ ਨੂੰ ਬਣਾਇਆ, ਤੇ ਸਭ ਤੋਂ ਵੱਧ ਇਹਨਾਂ ਨੇ ਆਪਦੇ ਵਰਕਰਾਂ ਦੀ ਬੇਕਦਰੀ ਕੀਤੀ ਹੈ। ਤੇ ਇਸ ਕਰਕੇ ਕੇਜਰੀਵਾਲ ਦਾ ਪਤਾ ਨਹੀਂ ਕਿੰਨੇ ਵੋਟਾਂ ਤੇ ਆ ਰਿਹਾ, ਇਹਨਾਂ ਦਾ ਹਾਲ ਦੇਖਿਓ ਕੀ ਹੁੰਦਾ, ਯਾਦ ਰੱਖਿਓ ਮੇਰੀ ਗੱਲ। ਸਾਲ ਡੇਢ ਸਾਲ ਹੋ ਗਿਆ ਕਿ ਆਪਰੇਸ਼ਨ ਲੋਟਸ ਹੋ ਰਿਹਾ ਹੈ ਜੀ, ਸਾਡੇ ਐਮਐਲਏ ਮਗਰ ਬੀਜੇਪੀ ਵਾਲੇ ਫਿਰਦੇ ਆ, ਉਦੋਂ ਗੱਲ ਕੋਈ ਨਹੀਂ ਸੀ, ਇਹਨਾਂ ਨੇ ਸਿਰਫ ਡਰਾਮਾ ਕੀਤਾ ਸੀ। ਜਿਵੇਂ ਕੱਲ ਕੇਜਰੀਵਾਲ ਸਾਹਿਬ ਨੇ ਪਰਸੋਂ ਦਿੱਲੀ ਚ ਰੌਲਾ ਪਾਇਆ ਸੀ ਕਿ ਇੱਥੇ ਵੀ ਜੀ ਆਪਰੇਸ਼ਨ ਲੋਟਸ।